ਥਾਣਾ ਮੁਕੰਦਪੁਰ ਵਿਖੇ ਪੁਲਿਸ ਅਤੇ ਬਖਲੌਰ ਨਿਵਾਸੀਆਂ ਵਿਚਕਾਰ ਜ਼ਬਰਦਸਤ ਗਹਿਮਾ-ਗਹਿਮੀ। ਮਾਮਲਾ ਕੁਵੈਤ ਵਿੱਚ ਨੌਜਵਾਨ ਵੱਲੋਂ ਕੀਤੀ ਖੁਦਕੁਸ਼ੀ ਦਾ, DSP ਤੋਂ ਜਾਣੋ ਕੀ ਹੋਇਆ ਫੈਸਲਾ।
ਸਾਰੇ ਸਾਡੇ ਪਿੰਡ ਨੂੰ ਪਤਾ, ਜਿਹੜੀ ਮੇਰੀ ਜਠਾਣੀ ਉਹ
ਅੱਛਾ ਜੀ।
ਉਹਦੇ ਕਰਕੇ ਮੇਰਾ ਜੇਠ ਮੁੱਕ ਗਿਆ। ਉਹ ਜਿਹੜੇ ਅਫਸਰ ਖੜੇ ਉੱਥੇ, ਉਹਨੀ ਏਸੀ ਥੱਲੇ ਬਿਠਾਈ। ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਦਿਵੋ, ਸਾਨੂੰ ਇਨਸਾਫ ਨਹੀਂ ਕਰਦੇ, ਸਾਨੂੰ ਸਾਡਾ ਨਿਬੇੜਾ ਕਰਕੇ ਭੇਜੀ ਜਾਂਦੇ। ਮੇਰੀ ਮੰਮੀ, ਮੇਰੀ ਸੱਸ ਇੱਥੇ ਅੰਦਰ ਬੈਠੀ ਆ, ਉਹਨੇ ਪਤਾ ਨਹੀਂ ਕੀ ਕਿਹਾ ਕੀ ਨਹੀਂ ਕਿਹਾ, ਉਹਨੇ ਚੁੱਪ ਕਰਕੇ ਉੱਥੋਂ ਸਾਈਨ ਕਰਾ ਲਏ। ਸਾਡੇ ਕੋਲ ਬਿਆਨ ਲਓ, ਫੋਨ ਵਿੱਚ ਰਿਕਾਰਡਿੰਗ ਆਏ ਤੋਂ ਲੈ ਕੇ ਜੈਡ ਤੱਕ ਪਈ। ਮੇਰੇ ਜੇਠ ਨੇ ਰਿਕਾਰਡਿੰਗ ਭੇਜੀ, ਕਹਿੰਦੀ ਆਖੇ ਮੈਂ ਤੇਰੇ ਸਿਰ ਚੜ੍ਹ ਕੇ ਕਹਿੰਦਾ ਮੈਂ ਦਵਾਈ ਖਾਣ ਲੱਗਾ।
ਜਿਹੜਾ ਤੁਹਾਡਾ ਜੇਠ ਹੈ, ਉਹਦੀ ਮੌਤ ਕਿੱਦਾਂ ਹੋਈ?
ਹਾਂਜੀ।
ਉਹਦੀ ਮੌਤ ਕਿੱਦਾਂ ਹੋਈ ਹੈ ਜਿਹੜਾ ਤੁਹਾਡੇ?
ਮੇਰੇ ਜੇਠ ਨੇ ਮੇਰੀ ਦਰਾਣੀ ਦੇ ਨਾਲ ਲੜ ਕੇ ਉਹਦੇ ਸਿਰ ਚੜ੍ਹ ਕੇ ਦਵਾ ਖਾ ਲਈ, ਜਠਾਣੀ ਦੇ ਮੇਰੀ ਦੇ।
ਕਿੱਥੇ ਖਾਧੀ ਹੈ?
ਉਹ ਬਾਹਰ ਉੱਥੇ ਕੁਵੈਤ ਵਿੱਚ ਸੀ, ਕੰਮ ਕਰਦਾ ਸੀ। ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਬਾਅਦ ਚ ਲੱਗਾ।
ਸਾਹਿਬ ਉੱਥੇ ਪੂਰੇ ਹੋ ਗਏ ਬਾਹਰਲੇ ਦੇਸ਼ ਕੁਵੈਤ ਵਿੱਚ, ਤੇ ਇਹ ਉਹਨਾਂ ਦੀ ਬਾਡੀ ਲੈ ਕੇ ਉੱਥੋਂ ਆਏ ਆ। ਉਹ ਪੋਸਟਮਾਰਟਮ ਰਿਪੋਰਟ ਵੀ ਚੈੱਕ ਕਰ ਲਈ ਹੈ। ਇੱਥੇ ਇਹਨਾਂ ਦਾ ਰੋਸ ਸੀਗਾ ਉਹਦੇ ਪ੍ਰਤੀ, ਪੁਲਿਸ ਦੀ ਕੋਈ ਵੀ ਕਾਰਵਾਈ ਕਰਨੀ ਨਹੀਂ ਸੀ ਬਣਦੀ ਇਸ ਧਰਤੀ ਤੇ। ਇਹਨਾਂ ਨੂੰ ਦੱਸਤਾ ਗਿਆ, ਕੱਲ੍ਹ ਵੀ ਮੇਰੇ ਕੋਲ ਆਏ ਸੀਗੇ ਪੰਚਾਇਤਾਂ, ਸਰਪੰਚ ਸਾਰੇ ਜਾਣੇ, ਕਿਉਂਕਿ ਉਹਦਾ ਵੀ ਘਰ ਵਾਲਾ ਗਿਆ ਸੀਗਾ। ਉਹਦੇ ਦੋ ਬੱਚੇ ਆ, ਇੱਕ ਉਹਦਾ ਬੱਚਾ 2 ਸਾਲ ਦਾ, ਇੱਕ ਬੱਚਾ ਉਹਦਾ 4 ਸਾਲ ਦਾ, ਜਿਹੜੀ ਉਹ ਲੇਡੀ ਵਿਧਵਾ ਹੋਈ ਹੈ। ਔਰ ਜਿਹੜਾ ਫੈਸਲਾ ਸੀ, ਤਿੰਨ ਚਾਰ ਪਿੰਡਾਂ ਦੀਆਂ ਪੰਚਾਇਤਾਂ ਨੇ ਸਾਰਿਆਂ ਨੇ ਇੱਥੇ ਬੈਠ ਕੇ ਕੀਤਾ, ਇਹਨਾਂ ਨੇ ਆਪ ਹੀ ਸਾਰਿਆਂ ਨੇ, ਕਿ ਉਹਦੇ ਭਾਈ ਸਾਹਿਬ ਨੇ ਸਾਰੇ ਰੋਲ ਦੇ ਵਿੱਚ ਇਹ ਨਾਲ ਹੀ ਰਹੇ ਹੈ। ਫੈਸਲੇ ਦੇ ਵਿੱਚ ਇਹਨਾਂ ਨੇ ਕਿਹਾ ਕਿ ਉਹਨੂੰ ਕੋਈ ਵੀ ਜਾਇਦਾਦ, ਉਹਦਾ ਕੋਈ ਹੱਕ ਨਹੀਂ ਦੇਣਾ, ਨਾ ਹੀ ਉਹ ਸਾਡੇ ਉਹ ਘਰ ਵੜੇ ਤੇ ਨਾ ਹੀ ਉਹਦਾ ਕੋਈ ਸਬੰਧ ਹੈ ਸਾਡੇ ਨਾਲ। ਇੱਕ ਟੈਲੀਫੋਨ 'ਚ ਸਿਮ ਸੀਗਾ, ਉਹ ਵੀ ਸਿਮ ਇਹਨਾਂ ਨੇ ਕਿਹਾ ਵੀ ਉਹ ਤੋੜਤਾ ਜਾਵੇ, ਉਹ ਕੱਢ ਦਿਓ, ਵੀ ਉਹ ਵੀ ਸਿਮ ਅਸੀਂ ਉਹਨਾਂ ਨੂੰ ਨਹੀਂ ਦੇਣਾ। ਤੇ ਉਹਦਾ ਜਿਹੜਾ ਦਾਜ ਦਾ ਸਮਾਨ ਸੀ, ਉਹ ਕਹਿੰਦੇ ਵੀ ਮੋਤਬਰਾਂ ਨੇ ਕਿਹਾ ਵੀ ਤੁਸੀਂ ਉਹ ਵਾਪਸ ਕਰ ਦਿਓ। ਉਹ ਕਹਿੰਦੇ ਬਾਅਦ 'ਚ ਅਸੀਂ ਵਾਪਸ ਕਰ ਦਿਆਂਗੇ। ਇਹ ਸਾਰੀ ਗੱਲਬਾਤ ਹੋਈ ਹੈ ਔਰ ਬਿਲਕੁਲ ਸਾਰੀਆਂ ਤਰ੍ਹਾਂ ਦੀ ਤਸੱਲੀ ਦੇ ਨਾਲ, ਸੈਟਿਸਫੈਕਸ਼ਨ ਦੇ ਨਾਲ।